ਜਿਮ ਚ ਔਰਤ ਨੇ ਕੁੱਟਿਆ ਆਪਣਾ ਮੰਗੇਤਰ ਤਸਵੀਰਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਸਥਿਤ ਇੱਕ ਜਿਮ ਦੀਆਂ ਨੇ ਜਿੱਥੇ ਜਿਮ ਦੀ ਹਿੱਸੇਦਾਰੀ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਤੇ ਫਿਰ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ ਇਸੇ ਦੌਰਾਨ ਮੰਗੇਤਰ ਵੱਲੋਂ ਆਪਣੇ ਮੰਗੇਤਰ ਇੰਟਰਨੈਸ਼ਨਲ ਬਾਡੀ ਬਿਲਡਰ ਅਮਨ ਨਾਲ ਮਾਰਪੀਟ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਮਾਰਪੀਟ ਦੌਰਾਨ ਮੰਗੇਤਰ ਦੀ ਦਸਤਾਰ ਵੀ ਉਤਰ ਜਾਂਦੀ ਹੈ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਤੇ ਤੁਸੀਂ ਤਸਵੀਰਾਂ ਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਇੱਕ ਮਹਿਲਾ ਵੱਲੋਂ ਆਪਣੇ ਹੀ ਮੰਗੇਤਰ ਨਾਲ ਝਗੜਾ ਕਰਦੇ ਹੋਏ ਉਸ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਬੀੜਤ ਅਮਨ ਮੁਤਾਬਕ ਜਿੰਮ ਦੀ ਹਿੱਸੇਦਾਰੀ ਨੂੰ ਲੈ ਕੇ ਵਿਵਾਦ ਦੌਰਾਨ ਉਸ ਦੀ ਮੰਗੇਤਰ ਨੇ ਉਸ ਨਾਲ ਧੱਕਾ ਮੁੱਕੀ ਤੇ ਮਾਰਪੀਟ ਕੀਤੀ ਹੈ ਅਮਨ ਦਾ ਦੋਸ਼ ਹੈ ਕਿ ਉਸ ਦੇ ਕੇਸ ਤੱਕ ਖਿੱਚੇ ਗਏ ਨੇ ਤੇ ਉਸ ਨੂੰ ਸੱਟਾਂ ਮਾਰੀਆਂ ਗਈਆਂ ਨੇ ਪੂਰੀ ਘਟਨਾ ਜਿੰਮ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ ਦੱਸ ਦਈਏ ਕਿ ਅਮਨ ਕਈ ਇੰਟਰਨੈਸ਼ਨਲ ਬਾਡੀ ਬਿਲਡਿੰਗ ਅਵਾਰਡ ਆਪਣੇ ਨਾਮ ਕਰ ਚੁੱਕਾ ਹੈ ਇਹ ਘਟਨਾ 7 ਤਰੀਕ ਦੀ ਦੱਸੀ ਜਾ ਰਹੀ ਹੈ ਤੇ ਜਾਣਕਾਰੀ ਅਨੁਸਾਰ ਅਮਨ ਨਾਮਕ ਨੌਜਵਾਨ ਅਤੇ ਮਨਪ੍ਰੀਤ ਨਾਮਕ ਲੜਕੀ ਪਿਛਲੇ 5 ਸਾਲਾਂ ਤੋਂ ਆਪਸੀ ਰਿਲੇਸ਼ਨਸ਼ਿਪ ਵਿੱਚ ਸਨ ਤੇ ਜਮਦਾ ਸਾਂਝਾ ਕਾਰੋਬਾਰ ਵੀ ਚਲਾ ਰਹੇ ਸਨ ਦੱਸਿਆ ਜਾ ਰਿਹਾ ਹੈ ਕਿ ਕਿਸੇ ਕਾਰੋਬਾਰੀ ਗੱਲ ਨੂੰ ਲੈ ਕੇ ਦੋਹਾਂ ਵਿਚਕਾਰ ਤਕਰਾਰ ਹੋ ਗਈ ਜੋ ਹੱਥੋਂ ਪਾਈ ਤੱਕ ਪਹੁੰਚ ਗਈ ਲੜਕੀ ਵੱਲੋਂ ਦੋਸ਼ ਲਗਾਏ ਗਏ ਹਨ ਕਿ ਉਸ ਨਾਲ ਕ੍ਰਿਮੀਨਲ ਫੋਰਸ ਵਰਤੀ ਗਈ ਹੈ ਜਿਸ ਸਬੰਧੀ ਉਸਨੇ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਹੈ ਦੂਜੇ ਪਾਸੇ ਅਮਨ ਦਾ ਕਹਿਣਾ ਹੈ ਕਿ ਉਸ ਨਾਲ ਵੀ ਬਦਸਲੂਕੀ ਹੋਈ ਹੈ ਤੇ ਜਿਮ ਦੇ ਸੀਸੀਟੀਵੀ ਫੁਟੇਜ ਵਿੱਚ ਸਾਰੀ ਘਟਨਾ ਸਪਸ਼ਟ ਹੈ ਪਰ ਪੁਲਿਸ ਵੱਲੋਂ ਹਾਲੇ ਤੱਕ ਕੋਈ ਪੋਸਟ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਅਧਿਕਾਰੀਆਂ ਮੁਤਾਬਕ ਦੋਹਾਂ ਪੱਖਾਂ ਦੀਆਂ ਸ਼ਿਕਾਇਤਾਂ ਮਿਲੀਆਂ ਹਨ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਜਾਂਚ ਤੋਂ ਬਾਅਦ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆਓ ਵੇਖ ਲੈਨੇ ਆ ਕੀ ਹੈ ਪੂਰਾ ਮਾਮਲਾ ਮੇਰਾ ਨਾਮ ਅਮਨਦੀਪ ਸਿੰਘ ਆ ਮੈਂ ਅਲੰਪੀਨ ਡਾਉਨਰ ਆ ਮੈਂ ਕੁਝ ਇੱਕ ਪ੍ਰੋਫੈਸ਼ਨਲ ਫ੍ਰੀਟ ਆ ਵਰਲਡ ਰਕੋਰਡ ਹੋਲਡਰ ਆ ਇਹ ਵੀਡੀਓ ਸਰ ਸਾਹਮਣੇ ਆ ਗਈ ਜਿਸ ਦੇ ਵਿੱਚ ਤੁਹਾਡੇ ਨਾਲ ਮਾਰਕੀਟ ਕਰਾਈ ਗਈ ਜਣੀ ਇੱਕ ਲੇਡੀ ਉਹ ਕੋ ਹਾਂਜੀ ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਹਦੇ ਵਿੱਚ ਮੇਰੀ ਜਿੰਮ ਦੇ ਵਿੱਚ ਇੱਕ ਪੇਪਰ 파ਟਨਰ ਆ ਮਨਪ੍ਰੀਤ ਹੰਦ ਠੀਕ ਆ ਉਹਦੇ ਨਾਲ ਜਿੰਮ ਦੀ ਸੇਲਜ਼ ਮੈਨੇਜਰ ਆ ਜਿਹੜਾ ਅਕਾਊਂਟਸ ਦਾ ਕੰਮ ਦੇਖਦੀ ਆ ਹਰਪ੍ਰੀਤ ਕੌਰ ਮੈਮ ਠੀਕ ਹੈ ਤੇ ਜਿਵੇਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਅਕਾਊਂਟ ਦੇ ਗੱਲ ਨੂੰ ਲੈ ਕੇ ਸਾਡੀ ਗੱਲਬਾਤ ਚੱਲ ਰਹੀ ਸੀ ਜਿਸ ਦੌਰਾਨ ਹਿਸਾਬ ਨਾ ਦੇਣ ਤੇ ਮੈਨੂੰ ਪ੍ਰੋਵੋਕ ਕੀਤਾ ਗਿਆ ਜਿਵੇਂ ਦੇ ਵਿੱਚ ਵੀ ਇਹ ਕੁਝ ਲੜਾਈ ਝਗੜਾ ਕਰੇ ਠੀਕ ਨਹੀਂ ਇਸ ਦੌਰਾਨ ਮੇਰੀ ਪਹਿਲਾ ਅਕਾਊਂਟੈਂਟ ਮੇਰੀ ਸੇਲਜ਼ਮੈਨ ਮੇਰੀ ਵੀਡੀਓ ਬਣਾ ਰਹੀ ਸੀ ਮੈਂ ਉਹਦਾ ਫੋਨ ਦੇਖਿਆ ਵੀ ਉਹ ਵੀਡੀਓ ਬਣਾ ਰਹੀ ਸੀ ਉਸ ਤੋਂ ਬਾਅਦ ਜਿਹੜੀ ਮੇਰੀ ਪੇਪਰ ਪਾਰਟਨਰ ਆ ਮਨਪੀਸੰਦ ਉਹ ਵੀ ਮੇਰੇ ਆਪਣੇ ਫੋਨ ਤੋਂ ਮੇਰੀ ਜਿਵੇਂ ਦੇ ਵਿੱਚ ਵੀਡੀਓ ਬਣਾਉਣ ਲੱਪੀ ਤੇ ਮੈਨੂੰ ਪ੍ਰੋਵੋਕ ਕਰੀ ਸੀ ਠੀਕ ਨਹੀਂ ਇਸ ਦੌਰਾਨ ਜਿਵੇਂ ਮੈਂ ਫੋਨ ਫੜ ਕੇ ਸਾਈਡ ਤੇ ਲਿਚੀ ਕੀਤਾ ਤੇ ਮੇਰੇ 파ਰਟਨਰ ਨੇ ਮੇਰੇ ਤੇ ਹੱਥ ਚੁੱਕ ਦਿੱਤਾ ਉਸੇ ਦੌਰਾਨ ਮੈਂ ਉਹਨੂੰ ਜਿਵੇਂ ਤੋਂ ਬਾਹਰ ਜਾਣ ਲਈ ਕਿਹਾ ਜਿੱਦਾਂ ਬਾਹਰ ਜਾਣ ਨਹੀਂ ਕਿਹਾ ਤਾਂ ਉਹਨੇ ਮੇਰੇ ਦਸਤਾਰ ਨੂੰ ਹੱਥ ਪਾ ਕੇ ਮੇਰੀ ਦਸਤਾਰ ਨੂੰ ਉਤਾਰ ਦਿੱਤਾ ਤੇ ਮੇਰੇ ਵਾਲਾਂ ਨੂੰ ਫੜ ਲਿਆ ਕਿੰਨੇ ਪਰਸੈਂਟ 파ਰਟਨਰ ਹੈ ਉਹ ਤੁਹਾਡੀ ਦੇਖੋ ਜੀ 파ਰਟਨਰ ਇਨ ਦਾ ਸੈਂਸ ਵਿੱਚ ਸਿਰਫ ਪੇਪਰ ਵਰਕ ਛੇ ਗਿਆ ਉਹ ਇੱਕ ਮੈਂ ਟੈਂਪਰੇਰੀ ਪੇਪਰ ਨਿਜੀ ਕਰਨਾ ਕਰਕੇ ਮੈਂ ਕਿਹਾ ਟੈਂਪਰੇਰੀ 파ਰਟਨਰਸ਼ਿਪ ਡੀਡ ਬਣਾਈ ਸੀ ਜਿਸ ਨੂੰ ਮੈਂ ਰਜਿਸਟਰ ਨਹੀਂ ਕਰਾਇਆ ਕੋਰਟ ਦੇ ਵਿੱਚ ਲੇਕਿਨ ਜਿਨ੍ਹਾਂ ਵੀ ਜ਼ਮੀਨ ਦੇ ਵਿੱਚ ਇਨਵੈਸਟਮੈਂਟ ਹੈਗੀ ਆ ਸਾਰੀ ਮੈਂ ਆਪਣੇ ਨਾਮ ਤੇ ਲੋਨ ਲੈ ਕੇ ਜਾਂ ਆਪਣੇ ਕੋਲ ਇਨਵੈਸਟ ਕੀਤਾ ਉਹਦੇ ਵਿੱਚ ਉਹ ਕਹਿੰਦਾ ਰਹਿੰਦਾ ਕਿ ਉਹ ਇਸ ਚੀਜ਼ ਦਾ ਫਾਇਦਾ ਚੁੱਕਦੀ ਸੀ ਉਹ ਇਸੇ ਚੀਜ਼ ਦਾ ਫਾਇਦਾ ਚੁੱਕ ਰਹੀ ਆ ਵੀ ਇੱਕ ਲਾਲਚ ਵਿੱਚ ਆ ਕੇ ਵੀ ਅੱਜ ਮੇਰੀ ਮੀਨਜ਼ ਜ਼ਮੀਨ ਦੇ ਉੱਤੇ ਵੀ ਹੱਕ ਜਤਾ ਰਹੀ ਆ ਫਿਰ ਜੇਕਰ ਕੋਈ 파ਰਟਨਰ ਕਿਸੇ ਨੇ ਕੋਈ ਪੈਸਾ ਇਨਵੈਸਟ ਕੀਤਾ ਉਹ ਕਦੇ ਵੀ ਆਪਣੇ ਕੰਮ ਨੂੰ ਨੁਕਸਾਨ ਨਹੀਂ ਪਹੁੰਚਾਏਗਾ ਅੱਜ ਦੀ ਰੇਟ ਦੇ ਵਿੱਚ ਉਹ ਮੇਰੀ ਸਾਖ ਨੂੰ ਵੀ ਨੁਕਸਾਨ ਪਹੁੰਚਾ ਰਹੀ ਆ ਮੇਰੇ ਕਾਰੋਬਾਰ ਨੂੰ ਵੀ ਨੁਕਸਾਨ ਪਹੁੰਚਾ ਰਹੀ ਆ ਕੋਸ਼ਿਸ਼ ਕਰ ਰਹੀ ਹੈ ਜੇਕਰ ਉਹ ਸੀਰੀਅਸਲੀ ਜੇ ਇਨਵੈਸਟਰ ਹੁੰਦੀ ਇਹਦੇ ਵਿੱਚ ਤੇ ਉਹ ਕਦੀ ਵੀ ਇਦਾਂ ਦੇ ਕੰਮ ਨਾ ਕਰਦੀ ਸਾਡੇ ਅਕਾਊਂਟ ਦੇ ਵਿੱਚ ਕਿੰਨੇ ਦਾ ਹੈਰਕੇ ਹੋਇਆ ਹਾਂ ਦੇਖੋ ਜੀ ਪਿਛਲੇ 3 ਮਹੀਨੇ ਤੋਂ ਮੇਰੇ ਅਕਾਊਂਟ ਦੇ ਵਿੱਚ ਲਗਭਗ ਲਗਭਗ ਹਰ ਮਹੀਨੇ 2-3 ਲੱਖ 2-3 ਲੱਖ ਰੁਪਏ ਦਾ ਠੀਕ ਨਹੀਂ ਡਿਫਰੈਂਸ ਆ ਰਿਹਾ ਠੀਕ ਨਹੀਂ ਹੁਣ ਮੈਂ ਆਪਣੇ ਅਕਾਊਂਟੈਂਟ ਨੂੰ ਬੁਲਾ ਰਿਹਾ ਹਾਂ ਉਸ ਚੀਜ਼ ਦੇ ਬੀ ਮੈਨੂੰ ਜਿੱਦ ਤੇ ਸ਼ੱਕ ਹੈ ਹੁਣ ਉਹ ਅਕਾਊਂਟੈਂਟ ਨੂੰ ਅਕਾਊਂਟੈਂਟ ਪੇਸ਼ ਨਹੀਂ ਹੋ ਰਿਹਾ ਔਰ ਕਾਊਂਟਰ ਲੱਗੋ ਮੈਸੇਜ ਆਂਦਾ ਆਈ ਐਮ ਔਨ ਡਿਊਟੀ ਵਿਦ ਮਨਪ੍ਰੀਤ ਇੱਕ ਆਪਣੇ ਸਿਵਲਾਈ ਥਾਣੇ ਦੇ ਵਿੱਚ ਕੰਪਲੇਂਟ ਦਿੱਤੀ ਹੈ ਮਨਪ੍ਰੀਤ ਅਤੇ ਹਰਪ੍ਰੀਤ ਖੋੜਦੇ ਖਿਲਾਫ ਤੇ ਮੈਨੂੰ ਪੂਰੀ ਉਮੀਦ ਆ ਮੇਰੀ ਕੰਪਲੇਂਟ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਮਾਰਕਾ ਹੀ ਉਹਦੀ ਦਰਖਾਸਤ ਕੀ ਜਾਂ ਫਿਰ ਤੁਹਾਡੇ ਦੀ ਕਪਲੇਬਾਦੀ ਹੋਈ ਪਹਿਲਾਂ ਉਹ ਹੀ ਦਿਖਾ ਸਕਦੀ ਹਾਂ ਮੈਂ ਦੋਨਾਂ ਦੀ ਦਿਖਾ ਸਕਦੀ ਹਾਂ ਹਾਂਜੀ ਪਹਿਲਾਂ ਜਿਹੜੀ ਦਰਖਾਸਤ ਹੋਈ ਦਿੱਤੀ ਆ ਤੁਸੀਂ ਕਹਿੰਦੇ ਕਿ ਪਾਰਟਨਰਸ਼ਿਪ ਨਹੀਂ ਹੈਗੀ ਹਾਂ ਜੀ ਭਾ ਦ ਸਿਰਫ ਕਾਗਜ਼ੀ ਵਿੱਚ ਹੈਗੀ ਸੀ ਫਿਲਹਾਲ ਦੀ ਕੋਈ ਨਿੱਜੀ ਕਰਨੀ ਤੇ ਤਾਂ ਕੀ ਉਹ ਸਾਬਤ ਕਰ ਚੋਗੇ ਤੁਸੀਂ ਕੱਲ ਨੂੰ ਥਾਣੇ ਦੇ ਵਿੱਚੀਆਂ ਤੋੜਦੇ ਦੇ ਹਾਂ ਜੀ ਮੇਰੇ ਕੋਲ ਜੀ ਸਾਰੇ A to Z ਇਨਵੈਸਟਮੈਂਟ ਪ੍ਰੂਫ ਮੇਰੇ ਕੋਲ ਹੈਗੇ ਨੇ ਵੀ ਸਾਰਾ ਜਿਮ ਦਾ ਇੱਕ ਇੱਕ ਰੁਪਿਆ ਜੋ ਵੀ ਹੈਗਾ ਸਾਰਾ ਮੈਂ ਆਪਣੇ ਅਕਾਊਂਟ ਦੇ ਵਿੱਚ ਇਨਵੈਸਟ ਕੀਤਾ ਹੈ ਹਾਂ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ ਉਹ ਜਦੋਂ ਵੀ ਲੋੜ ਪੈਗੀ ਮੈਂ ਉਹਨੂੰ ਪੇਸ਼ ਕਰ ਸਕਦਾ ਕਿੰਨੀ ਦੇਰ ਲਗਾਤਾਰ ਜੀ ਮਾਰਤਾ ਹੀ ਚੱਲਦੀ ਇਹ ਤਕਰੀਬਨ ਕੋਈ ਮਾਰਕਫਾਈ ਦਾ ਜਿਵੇਂ ਇਗਨੋਰ ਨੂੰ ਇਕ੍ਰੀਡਿਟਮੈਂਟ ਦਾ ਕਲੀਪਰ ਅੱਛਾ ਜਿਹੜੀ ਤੁਸੀਂ ਕਹ ਦਿੰਦੇ ਕਿ ਮੇਰੇ ਕੇਸਾਂ ਦਾ ਵੀ ਰਿਪੋਰਟ ਕੀਤੀ ਹੈ ਇਹਨੂੰ ਲੈ ਕੇ ਤੀਆ ਅਕਾਲ ਤਖਤ ਸਾਹਿਬੇ ਪੇਸ਼ ਹੋ ਹਾਂਜੀ ਮੈਂ ਇਹਦੇ ਜਿੱਦਾਂ ਕਿ ਮੈਂ ਥਾਣੇ ਵਿੱਚ ਗਿਆ ਤੇ ਉਹਨਾਂ ਨੇ ਇਸ ਚੀਜ਼ ਨੂੰ ਇਗਨੋਰ ਕੀਤਾ ਥੈਨ ਮੈਂ ਹਾਲ ਤੱਕ ਸਾਹਿਬ ਤੇ ਪੇਸ਼ ਹੋਇਆ ਆਪਣੇ ਦਸਤਾਵੇਜ਼ਾਂ ਤੇ ਕੇਸਾਂ ਦੀ ਬੇਦਲੀ ਲੈ ਕੇ ਔਰ ਅਕਾਲ ਤਖਤ ਸਾਹਿਬ ਤੋਂ ਟੀਮ ਨੇ ਆ ਕੇ ਇਸ ਚੀਜ਼ ਦੀ ਵੈਰੀਫਿਕੇਸ਼ਨ ਵੀ ਕੀਤੀ ਹੈ ਜਿਹਦੇ ਵਿੱਚ ਉਹ ਮੇਰੇ ਕੋਲ ਸਾਰੀ ਪੁੱਛਗਿੱਛ ਕਰਕੇ ਗਏ ਨੇ ਸਾਰਾ ਕੁਝ ਉਹਨਾਂ ਨੇ ਇਸ ਮਸਲੇ ਨੂੰ ਸਮਝਿਆ ਤੇ ਸਾਰੇ ਵੀਡੀਓ ਫੁਟੇਜ ਨੂੰ ਉਹਨਾਂ ਨੇ ਦੇਖਿਆ ਤੇ ਮੈਨੂੰ ਉਮੀਦ ਆ ਵੀ ਮੈਨੂੰ ਅਕਾਲ ਤੱਕ ਸਹਤੋ ਵੀ ਇਨਸਾਫ ਮਿਲੂਗਾ ਇਸ ਦੇ ਬਰਤੀ ਹਾਂਜੀ ਪੁਲਿਸ ਪੁਲਿਸ ਨੂੰ ਮੈਂ ਕੰਪਲੀਟ ਕੀਤੀ ہوئی ਆ ਪੁਲਿਸ ਵੱਲੋਂ ਵੀ ਮੈਨੂੰ ਪੂਰੀ ਉਮੀਦ ਆ ਵੀ ਮੈਨੂੰ ਇਨਸਾਫ ਦੇਣਗੇ ਜਿਮ 'ਚ ਔਰਤ ਨੇ ਕੁੱਟਿਆ ਆਪਣਾ ਮੰਗੇਤਰ ਤਸਵੀਰਾਂ ਅਮਰੇਸਰ ਦੇ ਰਣਜੀਤ ਐਵੇਨਿਊ ਸਥਿਤ ਇੱਕ ਜਿੰਮ ਦੀਆਂ ਨੇ ਜਿੱਥੇ ਜਿੰਮ ਦੀ ਹਿੱਸੇਦਾਰੀ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਤੇ ਫਿਰ ਗੱਲ ਹੱਥੋ ਪਾਈ ਤੱਕ ਪਹੁੰਚ ਜਾਂਦੀ ਹੈ। ਇਸੇ ਦੌਰਾਨ ਮੰਗੇਤਰ ਵੱਲੋਂ ਆਪਣੇ ਮੰਗੇਤਰ ਇੰਟਰਨੈਸ਼ਨਲ ਬਾਡੀ ਬਿਲਡਰ ਅਮਨ ਨਾਲ ਮਾਰਪੀਟ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਮਾਰਪੀਟ ਦੌਰਾਨ ਮੰਗੇਤਰ ਦੀ ਦਸਤਾਰ ਵੀ ਉਤਰ ਜਾਂਦੀ ਹੈ। ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਤੇ ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਇੱਕ ਮਹਿਲਾ ਵੱਲੋਂ ਆਪਣੇ ਹੀ ਮੰਗੇਤਰ ਨਾਲ ਝਗੜਾ ਕਰਦੇ ਹੋਏ ਉਸ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਪੀੜਤ ਅਮਨ ਮੁਤਾਬਕ ਜਿੰਮ ਦੀ ਹਿੱਸੇਦਾਰੀ ਨੂੰ ਲੈ ਕੇ ਵਿਵਾਦ ਦੌਰਾਨ ਉਸ ਦੀ ਮੰਗੇਤਰ ਨੇ ਉਸ ਨਾਲ ਧੱਕਾ ਮੁੱਕੀ ਤੇ ਮਾਰपीट ਕੀਤੀ ਹੈ ਅਮਨ ਦਾ ਦੋਸ਼ ਹੈ ਕਿ ਉਸ ਦੇ ਕੇਸ ਤੱਕ ਖਿੱਚੇ ਗਏ ਨੇ ਤੇ ਉਸ ਨੂੰ ਸੱਟਾਂ ਮਾਰੀਆਂ ਗਈਆਂ ਨੇ ਪੂਰੀ ਘਟਨਾ ਜਿੰਮ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ ਦੱਸ ਦਈਏ ਕਿ ਅਮਨ ਕਈ ਇੰਟਰਨੈਸ਼ਨਲ ਬਾਡੀ ਬਿਲਡਿੰਗ ਅਵਾਰਡ ਆਪਣੇ ਨਾਮ ਕਰ ਚੁੱਕਾ ਹੈ ਇਹ ਘਟਨਾ 7 ਤਰੀਕ ਦੀ ਦੱਸੀ ਜਾ ਰਹੀ ਹੈ ਤੇ ਜਾਣਕਾਰੀ ਅਨੁਸਾਰ ਅਮਨ ਨਾਮਕ ਨੌਜਵਾਨ ਅਤੇ ਮਨਪ੍ਰੀਤ ਨਾਮਕ ਲੜਕੀ ਪਿਛਲੇ 5 ਸਾਲਾਂ ਤੋਂ ਆਪਸੀ ਰਿਲੇਸ਼ਨਸ਼ਿਪ ਵਿੱਚ ਸਨ ਤੇ ਜਮਦਾ ਸਾਂਝਾ ਕਾਰੋਬਾਰ ਵੀ ਚਲਾ ਰਹੇ ਸਨ ਦੱਸਿਆ ਜਾ ਰਿਹਾ ਹੈ ਕਿ ਕਿਸੇ ਕਾਰੋਬਾਰੀ ਗੱਲ ਨੂੰ ਲੈ ਕੇ ਦੋਹਾਂ ਵਿਚਕਾਰ ਤਕਰਾਰ ਹੋ ਗਈ ਜੋ ਹੱਥੋਂ ਪਾਈ ਤੱਕ ਪਹੁੰਚ ਗਈ ਲੜਕੀ ਵੱਲੋਂ ਦੋਸ਼ ਲਗਾਏ ਗਏ ਹਨ ਕਿ ਉਸ ਨਾਲ ਕ੍ਰਿਮੀਨਲ ਫੋਰਸ ਵਰਤੀ ਗਈ ਹੈ ਜਿਸ ਸਬੰਧੀ ਉਸਨੇ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਹੈ ਦੂਜੇ ਪਾਸੇ ਅਮਨ ਦਾ ਕਹਿਣਾ ਹੈ ਕਿ ਉਸ ਨਾਲ ਵੀ ਬਦਸਲੂਕੀ ਹੋਈ ਹੈ ਤੇ ਜਿਮ ਦੇ ਸੀਸੀਟੀਵੀ ਫੁਟੇਜ ਵਿੱਚ ਸਾਰੀ ਘਟਨਾ ਸਪਸ਼ਟ ਹੈ ਪਰ ਪੁਲਿਸ ਵੱਲੋਂ ਹਾਲੇ ਤੱਕ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਅਧਿਕਾਰੀਆਂ ਮੁਤਾਬਕ ਦੋਹਾਂ ਪੱਖਾਂ ਦੀਆਂ ਸ਼ਿਕਾਇਤਾਂ ਮਿਲੀਆਂ ਹਨ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਜਾਂਚ ਤੋਂ ਬਾਅਦ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆਓ ਵੇਖ ਲੈਨੇ ਆ ਕੀ ਹੈ ਪੂਰਾ ਮਾਮਲਾ